ਗੁਲਾਬੀ ਕੁਈਨ ਅਕਸਰ ਹੀ ਵਿਵਾਦਾਂ ਵਿੱਚ ਘਿਰੀ ਹੋਈ ਨਜ਼ਰ ਆਉਂਦੀ ਹੈ ਤੇ ਲਾਈਵ ਸ਼ੋਜ਼ ਉਸ ਨੂੰ ਜ਼ਿਆਦਾਤਰ ਗੈਰੀ ਸੰਧੂ ਨਾਲ ਕਰਦਿਆਂ ਦੇਖਿਆ ਜਾਂਦਾ ਸੀ। ਪਰ ਗੈਰੀ ਸੰਧੂ ਤੇ Jasmine Sandless ਜੋ ਪਹਿਲਾਂ ਰਿਲੇਸ਼ਨਸ਼ਿਪ ਵਿੱਚ ਸਨ, ਜਿਸ ਕਾਰਨ ਦੋਨੋਂ ਇੱਕ ਦੂਜੇ ਨਾਲ ਗੱਲਬਾਤ ਕਰਨਾ ਤਾਂ ਦੂਰ ਦੀ ਗੱਲ, ਇੱਕ ਦੂਜੇ ਨੂੰ ਦੇਖਣਾ ਵੀ ਪਸੰਦ ਨਹੀਂ ਕਰਦੇ ਸਨ। ਪਰ ਹੁਣ ਇੱਕ ਅਜਿਹਾ ਵੀਡੀਓ ਸਾਹਮਣੇ ਆ ਰਿਹਾ ਹੈ ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਉਹ ਵੀਡੀਓ ਕਿਸੇ ਹੋਰ ਦਾ ਨਹੀਂ ਬਲਕਿ Jasmine Sandless ਤੇ ਗੈਰੀ ਸੰਧੂ ਦਾ ਹੈ, ਜਿਸ 'ਚ ਦੋਨੋਂ ਲਾਈਵ ਪਰਫਾਰਮ ਕਰਦੇ ਨਜ਼ਰ ਆ ਰਹੇ ਨੇ ਤੇ ਸਟੇਜ ਤੇ ਪਰਫਾਰਮੈਂਸ ਤੋਂ ਪਹਿਲਾਂ ਦੋਨੋਂ ਇੱਕ ਦੂਜੇ ਨੂੰ ਹੱਗ ਕਰਕੇ ਮਿਲੇ ਤੇ ਇੰਜ ਪਰਫਾਰਮ ਕਰਿਆ ਦੋਨਾਂ ਨੇ ਜਿਵੇਂ ਦੋਨਾਂ ਦੇ ਵਿੱਚ ਕੁਝ ਹੋਇਆ ਹੀ ਨਾ ਹੋਵੇ। ਇਹ live show Jaipur Exhibition and Convention Centre at Gaana Crossbeat music festival ਦੇ ਦੌਰਾਨ ਕੀਤਾ ਗਿਆ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਫੈਲ ਰਿਹਾ ਹੈ। ਤੇ ਉੱਥੇ ਹੀ Jasmine Sandless ਨੇ ਹਾਲ ਹੀ 'ਚ ਬਗਾਵਤ ਗਾਣੇ ਦੇ ਨਾਲ ਲੋਕਾਂ ਦਾ ਦਿਲ ਜਿੱਤਿਆ ਤੇ Jasmine Sandless ਨੇ ਅਨਾਉਂਸ ਕੀਤਾ ਹੈ ਕਿ ਉਹ ਜਲਦੀ ਸਿੱਧੂ ਮੂਸੇਵਾਲੇ ਦੇ ਨਾਲ ਅਗਲਾ ਗਾਣਾ ਲੈ ਕੇ ਆ ਰਹੀ ਹੈ। ਤੇ ਉੱਥੇ ਗੈਰੀ ਸੰਧੂ ਵੀ ਕਿਸੇ ਨਾਲੋਂ ਘੱਟ ਨਹੀਂ ਹੈ, ਉਹ ਵੀ ਆਪਣਾ ਗਾਣਾ ਅਲਰਟ ਕੁੜੇ ਲੈ ਕੇ ਜਲਦ ਲੋਕਾਂ ਸਾਹਮਣੇ ਆਉਣਗੇ। ਗਾਣੇ ਦੇ ਟਾਈਟਲ ਤੋਂ ਤਾਂ ਇੰਜ ਲੱਗ ਰਿਹਾ ਹੈ ਕਿ ਉਹ Jasmine Sandless ਨੂੰ ਟਾਰਗੇਟ ਕਰ ਰਹੇ ਹੋਣ। ਤੇ ਇਹ ਵੀਡੀਓ ਜੋ ਵਾਇਰਲ ਹੋ ਰਿਹਾ ਹੈ, ਇੱਕ ਵਾਰ ਤੁਸੀਂ ਇਸ ਵੀਡੀਓ ਦੇ ਵੱਲ ਨਜ਼ਰ ਮਾਰ ਲਵੋ।
ਹਾਂ ਹਾਂ, 2 ਮਿੰਟ। ਹਾਂ, 10 ਮਿੰਟ ਆਪਣੇ ਕੋਲ। ਕਹਿੰਦੇ ਸਾਡੇ ਦੋਨੋਂ ਕੋਲ 10 ਮਿੰਟ ਹੈ। ਹਾਂ, ਹੋ ਭਾਬੀ, ਮੇਰੇ ਟੌਫੀਸ ਕੀ ਦੇ ਦੇ। ਹਾਂ, ਹੋ ਭਾਬੀ, ਸੁਣ ਮੇਰੀ ਗੱਲ, ਐਵੇਂ ਹੱਸੀ ਨਾ ਤੂੰ ਚੱਲ।
Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।